Punjab news seven ਵੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਪੰਜਾਬ ਨਿਊਜ਼ ਸੱਤ ਦੇ ਵਿੱਚ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੀ ਖਬਰ ਸਾਰ ਲੈਣ ਲਈ ਪ੍ਰੇਮ ਸਿੰਘ ਚੰਦੂ ਮਾਜਰਾ ਰਜਿੰਦਰਾ ਹਸਪੀਟਲ ਦੇ ਵਿੱਚ ਪਹੁੰਚੇ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੀ ਖਬਰ ਸਾਰ ਲਿੱਤੀ ਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਤੇ ਜੋ ਖਨੌਰੀ ਬਾਰਡਰ ਤੇ ਹੋਇਆ ਜਾਂ ਸ਼ੰਭੂ ਬਾਰਡਰ ਤੇ ਹੋਇਆ, ਉਹਦੇ ਬਾਰੇ ਵੀ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਉਸਦਾ ਵਿਰੋਧ ਕੀਤਾ ਹੈ।
ਦੇ ਮੁਤਾਬਕ ਜਿਵੇਂ ਦੇ ਅੱਜ ਦੇ ਹਾਲਾਤ ਨੇ, ਅਸੀਂ ਕੋਈ ਦੇਵਾਂਗੇ, ਠੀਕ ਹੈ। ਬਸ ਅਸੀਂ ਅੱਗੇ ਲੱਗੇ ਆ। ਪੀਆਈਡੀ ਹੁੰਦੀ ਉਧਰੋਂ ਮੈਂ ਤਾਂ ਉਧਰ ਕਰਕੇ ਵੀ ਅੱਜ ਅਸੀਂ ਅੱਗੇ ਲੱਗੇ ਵੀ ਕੋਈ ਪਬਲਿਕ ਬਹੁਤ ਜ਼ਿਆਦਾ ਹੈ। ਫਿਰ ਬੰਦਾ ਤੋਂ ਗੋਲੀ ਬਾਰੀ ਫਾਇਰ ਤਾਂ ਫਿਰ ਰਿਵਾਲਵਰ ਤੇ ਫਾਇਰ ਵੀ ਲੱਗੇ, ਮੁੰਡਾ ਜਿਹੜਾ ਬਠਿੰਡੇ ਦਾ ਸ਼ਹੀਦ ਹੋਇਆ
ਉਹ ਕਹਿੰਦੇ ਰਿਵਾਲਵਰ ਦਾ ਫਿਰ ਦੱਸਿਆ ਡਾਕਟਰ ਵੀ।
ਉਹਨਾਂ ਦੀਆਂ ਫੋਰਸਾਂ ਪ੍ਰਾਈਵੇਟ ਹੁੰਦੀਆਂ ਨੇ ਠੀਕ ਹੈ ਜੀ।
ਤੇ ਤੁਹਾਨੂੰ ਕੀ ਇਹ ਫਿਰ ਗੈਸ ਹੈ? ਹਾਂਜੀ।
ਅਸਲ ਤਾਂ ਗੱਲ ਹੈ, ਜ਼ਿੰਦਗੀ ਦੇ ਵਿੱਚ ਸਾਰੀ ਗੈਸ ਗੂਸ ਦੇ ਵਿੱਚ ਤਾਂ ਬੜੀ ਵਾਰੀ ਲੰਘੇ ਆ ਵੀ ਇਹ ਤਾਂ ਗੱਲ ਹੈ ਨਹੀਂ ਕਿ ਗੈਸ ਇਹਨਾਂ ਕੋਈ ਕਰਦੇ। ਜਦੋਂ ਅਸੀਂ ਗਏ, ਅਸੀਂ ਅਨਾਉਂਸਮੈਂਟ ਕਰਕੇ ਗਏ ਹਾਂ ਜਦੋਂ।
ਮੁੰਡੇ ਦੀ ਮਾਰਨਾ ਹੋਇਆ ਪੂਰਾ ਪਰਿਵਾਰ ਵੀ ਪਰਿਵਾਰ ਚਲੇ ਗਏ ਉੱਧਰ ਫਿਰ ਪਰ ਉਹ ਮਰ ਜਾਣ ਸੀ ਵਿਚਾਰਾ, ਹੱਥ ਨਹੀਂ ਹੋ ਗਈ।
ਜੁਗਾੜ ਵੀ ਉਹ ਘੁਟਾਲ ਵਾਲਾ ਜਿਹੜਾ ਸਰਕਲ ਪ੍ਰਧਾਨ ਆਪਣਾ ਕੰਮ ਕਰਦਾ।
ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ
ਅੱਛਾ, ਉੱਥੋਂ ਆਇਆ ਸੀ ਖਨੌਰੀ ਤੋਂ ਲੈ ਗਏ, ਖਨੌਰੀ ਤੋਂ ਆਇਆ ਸੀ ਲੈ ਗਏ, ਸਾਡੇ ਨਿਆ ਗਾਉਂ ਵਾਲਿਆਂ ਦਾ, ਤੇਈਪੁਰ ਵਾਲਿਆਂ ਦਾ, ਪੰਜ ਛੇ ਬੰਦੇ ਨਾ ਜੀ ਇੱਥੇ ਹਰਿਆਣੇ ਵਾਲੇ ਲੈ ਗਏ।
ਸਮੁੱਚੀ ਪਟਿਆਲਾ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦੇ ਨਾਲ
ਉੱਥੇ ਬੰਦੇ ਸਰਦਾਰ ਹਸਪਤਾਲ ਚ ਨੇ ਪਤਾ ਨਹੀਂ ਕਿਵੇਂ ਕਿੰਨੇ ਉਦੋਂ ਧੁੱਕੀ ਲੈ ਗਏ ਹਰਿਆਣੇ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਣ ਦੇ ਲਈ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਅ, ਪੁੱਜੇ ਨੇ। ਸੋ ਗੱਲਬਾਤ ਕਰ ਰਹੇ ਨੇ ਸਰਦਾਰ ਡੱਲੇਵਾਲ ਸਾਹਿਬ ਨਾਲ ਕਿ ਪੂਰੇ ਘਟਨਾਕ੍ਰਮ ਜੋ ਵੀ ਵਾਪਰਿਆ ਹੈਗਾ,
ਨਾਲੇ ਕੋਈ ਨਵੀਆਂ ਮੰਗਾਂ ਨਹੀਂ ਨਾ ਪਾਈਆਂ।
ਹਾਂਜੀ ਹਾਂ।
ਜਿਹੜੀਆਂ ਮੰਨੀਆਂ ਹੋਈਆਂ ਗੱਲ ਤਾਂ ਇਹ ਤੁਹਾਡੀਆਂ ਮੰਨੀਆਂ ਹੋਈਆਂ ਲਿਖਤੀ ਸਾਡੇ ਕੋਲ ਹੋਵੇ।
ਉਹਦੇ ਉੱਤੇ ਵਿਚਾਰ ਚਰਚਾ ਕਰਦੇ ਹੋਏ ਉਹਨਾਂ ਨਾਲ ਸੀਨੀਅਰ ਕਿਸਾਨ ਆਗੂ ਸਤਨਾਮ ਸਿੰਘ ਬਹਿਰੂ ਵੀ ਵਿਚਾਰ ਵਟਾਂਦਰਾ ਕਰਦੇ ਹੋਏ ਨਜ਼ਰ ਆ ਰਹੇ ਨੇ।
ਅਸੀਂ ਇਹਨਾਂ ਦਾ ਜਿਹੜਾ ਫੈਸਲਾ, ਮੈਂ ਤਾਂ ਉਧਰ ਖੜਾ ਸੀ ਦੂਜਿਆਂ ਤੇ, ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਵੀ ਪਾਰਲੀਮੈਂਟ ਪਾਸ ਹੋ ਕਰ ਲਿਆ, ਮੰਗਾਂ ਮੰਨੀਆਂ ਨੇ, ਜੇ ਹੋਰ ਨਾ ਕੁਝ ਕੀਤਾ ਤਾਂ ਪਾਰਲੀਮੈਂਟ ਫਿਰ ਮੰਗਾਂ ਨਹੀਂ ਮੰਨੀ।
ਤਸਵੀਰਾਂ ਨੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੀਆਂ, ਜਿੱਥੇ ਦੇਖ ਸਕਦੇ ਹੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਦਾ ਹਾਲ ਚਾਲ ਪੁੱਛਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪੁੱਜੇ ਨੇ।
ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਚਲੋ ਉਹਨਾਂ ਨੇ ਭਰਾਵਾਂ ਨੇ ਫੈਸਲਾ ਕਰ ਲਿਆ, ਆਪਾਂ ਹੁਣ ਅੱਗੇ ਹੋ, ਆਪਾਂ ਪਾਰਲੀਮੈਂਟ ਥੋੜੇ ਦਿਨ ਬਚੇ ਨੇ, ਆਪਾਂ ਕੋਈ ਮੰਨੀਆਂ ਤੇ ਮਨਵਾ ਲਈਏ। ਬਸ ਫਿਰ ਜਦੋਂ ਨਹੀਂ ਮੇਰੀ ਪੇਸ਼ ਗਈ, ਆਪਾਂ ਫਿਰ ਉਧਰ ਗਏ।
ਆ ਤੂੰ ਤਾਂ ਉਹ ਵੀ ਆ ਗਏ ਸੀ ਆਪਣੇ ਰਾਏ ਵੀ ਉਹਨਾਂ ਨੇ।
ਤੇ ਦੁੱਖ ਇਸ ਗੱਲ ਦਾ ਵੀ ਜਦੋਂ ਆਮ ਆਪਾਂ ਸੁਣਨੇ ਆ ਨਾ, ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਨਹੀਂ ਮਰਦਾ, ਤੇ ਸਾਡੇ ਇਸ ਅੰਦੋਲਨ ਦਾ ਇਹ ਬਣਿਆ ਮੈਂ।
ਉਹ ਸਤਨਾਮ ਨਾਲ ਮੇਰੀ ਗੱਲ ਹੋਈ ਸੀ, ਕਹਿੰਦਾ ਇੰਨਾ ਸਹੀ ਹੋ ਗਿਆ। ਹਾਂ।
ਡੱਲੇਵਾਲ ਨਾਲ ਗੱਲਬਾਤ ਕਰੀਏ ਕਿ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ।
ਪ੍ਰਧਾਨ ਜੀ, ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਆਏ, ਕਿਵੇਂ ਸਿਹਤ ਉਹਨਾਂ ਦੀ? ਉੱਪਰ ਤੋਂ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਜੇਰੇ ਇਲਾਜ ਹਸਪਤਾਲ ਰਜਿੰਦਰਾ ਦੇ ਵਿੱਚ ਦਾਖਲ ਨੇ, ਉਹਨਾਂ ਦੀ ਖਬਰ ਲੈਣ ਆਇਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਔਰ ਮੈਂ ਸਮਝਦਾ ਕਿ ਉਹਨਾਂ ਦੀ ਸਿਹਤ ਠੀਕ ਆ, ਪਰ ਜਿਸ ਤਰੀਕੇ ਨਾਲ ਸਫੋਕੇਸ਼ਨ ਹੋਈ ਉੱਥੇ, ਜਿਸ ਤਰੀਕੇ ਨਾਲ ਉੱਥੇ ਅਹ, ਪੇਸ਼ਕਾਰੀ ਕੀਤੀ ਸਰਕਾਰਾਂ ਨੇ, ਮਤਲਬ ਹਰਿਆਣਾ ਸਰਕਾਰ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ, ਅਫਸੋਸ ਇਸ ਗੱਲ ਦਾ ਵੀ ਇੰਨੀ ਨਲਾਇਕੀ ਕਹਾਂਗਾ ਮੈਂ ਤਾਂ, ਗੈਰ ਜ਼ਿੰਮੇਵਾਰੀ ਕਹਾਂਗਾ ਔਰ ਬਹੁਤ ਹੀ ਗੈਰ ਇਨਸਾਨੀਅਤ ਵਾਲੀ ਗੱਲ ਸਾਡੇ ਪ੍ਰਸ਼ਾਸਨ ਵੱਲੋਂ, ਸਾਡੀ ਸਰਕਾਰ ਵੱਲੋਂ, ਮਤਲਬ ਹਰਿਆਣਾ ਸਰਕਾਰ ਨਾਲ ਬਿਲਕੁਲ ਕਿਸੇ ਤਰੀਕੇ ਦੀ ਰਾਬਤਾ ਨਾ ਰੱਖਣ ਕਰਕੇ ਡੱਲੇਵਾਲ ਸਾਹਿਬ ਹੋਰੀ, ਬਹਿਰੂ ਸਾਹਿਬ ਹੋਰੀ, ਸਾਰੀ ਜਥੇਬੰਦੀ ਦੇ ਜਿਹੜੇ ਸੀਨੀਅਰ ਮੋਸਟ ਆਗੂ ਸੀ, ਉਹ ਗੱਲਬਾਤ ਕਰਨ ਲਈ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਤੁਰੇ ਸੀ, ਪਰ ਬੁਛਾੜ ਕਰਤੀ ਗੈਸ ਦੇ ਗੋਲਿਆਂ ਦੀ, ਬੁਛਾੜ ਕਰਤੀ ਰਬੜ ਦੀਆਂ ਗੋਲੀਆਂ ਦੀ। ਔਰ ਜਿੰਨਾ ਧੱਕਾ ਨਿਆਂ ਗੈਰ ਜਮਹੂਰੀਅਤ ਗੱਲ ਅੱਜ ਪੰਜਾਬ ਦੇ ਬਾਰਡਰ ਤੇ ਹੋ ਰਹੀ ਆ, ਇਹ ਬੈਰੀਅਰ ਨੂੰ ਬਾਰਡਰ ਬਣਾਤਾ, ਮਤਲਬ ਸ਼ੰਭੂ ਬੈਰੀਅਰ ਜਿਹੜਾ ਹੈ ਅੱਜ ਬਾਘਾ ਬਾਰਡਰ ਬਣਾ ਤੇ ਰੱਖਤਾ। ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ ਔਰ ਦੁੱਖ ਇਸ ਗੱਲ ਦਾ ਕਿ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਬਣ ਕੇ ਇਹ ਸਾਰਾ ਕੁਝ ਅੱਖਾਂ ਦੇ ਸਾਹਮਣੇ ਆਪਣੇ ਪੰਜਾਬ ਦੇ ਲੋਕਾਂ ਦਾ ਘਾਣ ਕਰਾ ਰਹੀ ਆ। ਫਸਲਾਂ ਉੱਜੜ ਰਹੀਆਂ ਪੰਜਾਬ ਦੇ ਕਿਸਾਨਾਂ ਦੀਆਂ, ਲੋਕ ਮਰ ਰਹੇ ਨੇ ਪੰਜਾਬ ਦੇ, ਨੁਕਸਾਨ ਹੋ ਰਿਹਾ ਪੰਜਾਬ ਦਾ, ਤੇ ਆਪਣੇ ਵਿਧਾਨਕ ਤੇ ਸੰਵਿਧਾਨਕ ਫਰਜ਼ ਨਿਭਾਉਣ ਦੇ ਵਿੱਚ ਪੰਜਾਬ ਦੀ ਸਰਕਾਰ ਜਿਹੜੀ ਆ ਬਿਲਕੁਲ ਚੁੱਪ ਬੈਠੀ ਆ। ਕੇਂਦਰ ਦੇ ਦਬਾਅ ਥੱਲੇ ਕਹਿ ਲਓ, ਕੇਂਦਰ ਦੀ ਝੇਪ ਮੰਨ ਕੇ ਕਹਿ ਲਓ, ਕੇਂਦਰ ਨਾਲ ਅੰਦਰ ਖਾਤੇ ਕੋਈ ਨਾ ਕੋਈ ਆਂਢ ਸਾਂਢ ਕਰਕੇ ਕੇਂਦਰ ਸਰਕਾਰ ਨਾਲ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਇੱਕ ਕਿਸਮ ਦਾ ਪੰਜਾਬੀਆਂ ਨਾਲ ਵਿਸ਼ਵਾਸਘਾਤ ਕਰ ਰਹੀ ਆ। ਔਰ ਮੈਂ ਸਮਝਦਾ ਕਿ ਇੱਕ ਵਾਅਦਾ ਮਾਫ ਗਵਾਹ ਬਣ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਰੋਲ ਨਿਭਾਇਆ, ਉਹਦੇ ਕਰਕੇ ਪੁਆੜਾ ਪਿਆ। ਮਾੜਾ ਵਿਚੋਲਾ ਜਿਹੜਾ ਹੈ ਉਹ ਕਦੇ ਰਿਸ਼ਤਾ ਸਿਰੇ ਨਹੀਂ ਚੜ੍ਹਨ ਦਿੰਦਾ। ਵਿਚੋਲੇ 'ਚ ਖੋਟ ਹੋਏਗੀ, ਰਿਸ਼ਤਾ ਕਦੇ ਸਿਰੇ ਨਹੀਂ ਚੜ੍ਹ ਸਕਦਾ। ਮਾੜੇ ਵਿਚੋਲਗੇ ਦੀ, ਵਿਚੋਲੇ ਦੀ ਮਾੜੀ ਕਾਰਗੁਜ਼ਾਰੀ ਕਾਰਨ ਅੱਜ ਕਿਸਾਨਾਂ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਹੈ ਮਤਲਬ ਕਿਸੇ ਨਤੀਜੇ ਤੇ ਨਾ ਪਹੁੰਚਣਾ ਕਾਰਨ ਬਣਿਆ।
ਚੰਦੂਮਾਜਰਾ ਸਾਹਿਬ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਕੇਂਦਰ ਸਰਕਾਰ ਸਾਨੂੰ ਰਾਸ਼ਟਰਪਤੀ ਸ਼ਾਸਨ ਲਾਉਣ ਦੀ ਧਮਕੀ ਦਿੰਦੀ ਹੈ ਪੰਜਾਬ ਦੇ ਵਿੱਚ, ਵੀ ਮੈਂ ਡਰਦਾ ਨਹੀਂ, ਚਾਹੇ ਇੱਕ ਵਾਰ ਨਹੀਂ ਦਸ ਵਾਰ ਰਾਸ਼ਟਰਪਤੀ ਸ਼ਾਸਨ ਲਾਓ। ਉਹਦੇ ਬਾਰੇ ਕੀ ਕਹਿਣਾ?
ਮੁੱਖ ਮੰਤਰੀ ਸਾਹਿਬ ਗੱਲਾਂ ਦਾ ਕੜਾਹ ਖਿਲਾਈ ਜਾਂਦੇ ਨੇ, ਗੱਲਾਂ ਬਾਤਾਂ ਨਾਲ ਹੀ ਕੰਮ ਸਾਰੀ ਜਾਂਦੇ ਨੇ। ਇਹਨਾਂ ਨੂੰ ਪੁੱਛੇ ਵੀ ਇਹ ਕੇਂਦਰ ਨੇ ਕਿਹਾ ਵੀ ਰਾਜਪੁਰੇ ਆ ਕੇ ਨਾਕੇ ਲਾ ਲਓ। ਰਾਜਪੁਰੇ ਆ ਕੇ ਨਾਕੇ ਲਾਉਣੇ ਜਿਹੜੇ ਕੋਈ ਠੇਕੇਦਾਰ ਨੇ, ਕੋਈ ਕਾਰੋਬਾਰੀ ਨੇ, ਕੋਈ ਕਿਸਾਨ ਟਰੈਕਟਰ ਚਲਾਉਂਦਾ, ਖੇਤਾਂ 'ਚ ਜਾਂਦਾ, ਮੌਲਾ ਰਾਜਪੁਰੇ ਦੇ ਕੋਲੇ ਰੋਕ ਲਾਤੀ। ਸਾਡੀ ਧਰਤੀ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਸਾਡੇ ਸੂਬੇ 'ਚ ਸਾਨੂੰ ਮਤਲਬ ਲੰਘਣ ਨਹੀਂ ਦਿੱਤਾ ਜਾ ਰਿਹਾ, ਤੇ ਰੋਕਾਂ ਕੌਣ ਲਾ ਰਿਹਾ? ਪੰਜਾਬ ਸਰਕਾਰ। ਮਤਲਬ ਤਾਂ ਸਿੱਧੇ ਤੌਰ ਤੇ ਮਤਲਬ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਕਿ ਉਹ ਸ਼ਿਕਾਰ ਨਾਲ ਨੇ ਕਿ ਸ਼ਿਕਾਰੀ ਨਾਲ ਨੇ, ਉਹ ਕੁੱਟਣ ਵਾਲੇ ਨਾਲ ਨੇ ਕਿ ਕੁੱਟ ਖਾਣ ਵਾਲੇ ਨਾਲ ਨੇ। ਜੇ ਮੁੱਖ ਮੰਤਰੀ ਸਾਹਿਬ ਨੇ ਸਹੀ ਰੋਲ ਨਿਭਾਇਆ ਹੁੰਦਾ, ਸ਼ਾਇਦ ਇੰਨਾ ਇਸ ਹਾਲਾਤ ਨਾ ਬਣਦੇ। ਔਰ ਮੈਂ ਇਹ ਵੀ ਕਹਾਂਗਾ, ਮੈਂ ਰਾਜਪੁਰੇ ਵੀ ਜਾ ਕੇ ਆਇਆ ਹਸਪਤਾਲ 'ਚ, ਅੱਜ ਹੋਰ ਰਜਿੰਦਰਾ ਹਸਪਤਾਲ 'ਚ ਵੀ ਖੜਿਆ, ਜਾਫੀਆਂ ਨੂੰ ਵੀ ਮਿਲਿਆ, ਡੱਲੇਵਾਲ ਸਾਹਿਬ ਨੂੰ ਵੀ ਮਿਲਿਆ। ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਪਰ ਕੋਈ ਪ੍ਰਬੰਧ ਹੋਣੇ ਚਾਹੀਦੇ ਸੀ, ਐਂਬੂਲੈਂਸ ਦੇ ਪ੍ਰਬੰਧ, ਡਾਕਟਰਾਂ ਦੇ ਪ੍ਰਬੰਧ, ਪੈਰਾਮੈਡੀਕਲ ਸਟਾਫ ਦੇ ਪ੍ਰਬੰਧ, ਉਹ ਵੀ ਨਹੀਂ ਹੋਏ। ਮਤਲਬ ਜਿਸ ਤਰੀਕੇ ਨਾਲ ਉੱਥੇ ਹਾਲਾਤ ਨੇ, ਮਤਲਬ ਸਿੱਧੇ ਤੌਰ ਤੇ ਮੌਤ ਦੇ ਮੂੰਹ 'ਚ ਧੱਕਿਆ ਲੋਕਾਂ ਨੂੰ, ਤੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਮੈਂ ਕਹਿੰਦਾ ਜ਼ਿੰਮੇਵਾਰੀ ਵਾਲਾ ਰੋਲ ਪੰਜਾਬ ਦੀ ਸਰਕਾਰ ਨੇ ਨਿਭਾਇਆ ਨਹੀਂ, ਜਿਹਦੇ ਕਰਕੇ ਅੱਜ ਕੇਂਦਰ ਨੂੰ ਹੌਸਲਾ ਪਿਆ ਸਾਡੇ ਭਰਾਵਾਂ ਨੂੰ ਕੁੱਟਣ ਦਾ, ਡਰਾਉਣ ਦਾ, ਔਰ ਉਹਨਾਂ ਨੂੰ ਸਾਡੇ ਹੀ ਦੇਸ਼ ਦੇ ਵਿੱਚ ਆਪਣੀ ਰਾਜਧਾਨੀ ਦਿੱਲੀ ਵਿੱਚ ਜਾਣ ਤੋਂ ਰੋਕਣ ਦਾ। ਸੋ ਸਾਡੀਆਂ ਸਰਹੱਦਾਂ ਤੇ ਨਾਕੇ ਲਾਤੇ ਹੋਣ, ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਤੇ ਹੋਣ, ਪੰਜਾਬ ਦੀ ਧਰਤੀ ਤੇ ਆ ਕੇ ਧੂਆਂ ਧਾਰ ਕਰਕੇ ਲੋਕਾਂ ਨੂੰ ਕੁੱਟਿਆ ਹੀ ਨਹੀਂ ਬਲਕਿ ਨਾਲ ਟਰੈਕਟਰ ਤੇ ਕਾਰਾਂ ਵੀ ਭੰਨੀਆਂ। ਛੇ ਨੌਜਵਾਨ, ਮੈਨੂੰ ਹੁਣੀ ਖਨੌਰੀ ਤੋਂ ਤੇਈ ਪਰ ਤੋਂ ਟੈਲੀਫੋਨ ਆਇਆ ਸੀ, ਪਾਤੜਾਂ ਲਵੇ ਪਿੰਡ ਆ ਸਾਡਾ, ਨਵਾਂ ਗਾਵਾਂ ਖਨੌਰੀ ਦੇ ਲਵੇ, ਉੱਥੋਂ ਟੈਲੀਫੋਨ ਆਇਆ ਸੀ ਗੁਰਮੇਲ ਸਿੰਘ ਸਾਬਕਾ ਸਰਪੰਚ ਦਾ। ਬਸ ਛੇ ਸੱਤ ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਤੇ ਅੱਜ ਪਤਾ ਹੀ ਨਹੀਂ ਲੱਗ ਰਿਹਾ। ਪਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਿਡਨੈਪਿੰਗ ਦੇ ਕੇਸ ਹਰਿਆਣਾ ਪੁਲਿਸ ਤੇ ਦਰਜ ਕਰਾਏ ਜਾਣ, ਔਰ ਜਿਹੜੇ ਵੀ ਸ਼ਹੀਦ ਹੋਏ ਨੇ ਉਹਨਾਂ ਤੇ ਤਿੰਨ ਸੌ ਦੋ ਦੇ ਕੇਸ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਤੇ ਕੀਤੇ ਜਾਣ, ਹਰਿਆਣਾ ਦੇ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਤੇ ਨੋਟਿਸ ਲਿਆ ਜਾਵੇ ਕਾਨੂੰਨੀ ਤੌਰ ਤੇ। ਇਹ ਗੱਲਾਂ ਬਾਤਾਂ ਨਾ ਕਹਿ ਕੇ, ਬਿਆਨਬਾਜ਼ੀ ਕਰਕੇ, ਸਿਰਫ ਸ਼ੋਸ਼ੇਬਾਜ਼ੀ ਤੇ ਡਰਾਮੇਬਾਜ਼ੀ ਕਰਕੇ ਕੰਮ ਨਹੀਂ ਸਰਨਾ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਨੂੰ ਜੇ ਆਪ ਨਹੀਂ ਸੰਭਾਲ ਸਕਦੇ ਪੰਜਾਬ ਨੂੰ, ਤਾਂ ਘੱਟੋ ਘੱਟ ਪੰਜਾਬ ਦੀ ਸਰਬ ਪਾਰਟੀ ਮੀਟਿੰਗ ਸੱਦ ਕੇ ਪੰਜਾਬ ਨੂੰ ਇਕੱਠਾ ਕਰਕੇ ਇਹ ਮਸਲੇ ਨੂੰ ਅੱਜ ਸਵਾਲ ਪੰਜਾਬ ਦਾ, ਅੱਜ ਪੰਜਾਬ ਦੀ ਅਣਖ ਦਾ, ਅੱਜ ਪੰਜਾਬ ਦੀ ਬਰਬਾਦੀ ਤੇ ਤਬਾਹੀ ਨੂੰ ਬਚਾਉਣ ਦਾ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਸੰਭਾਲੀ ਸੀ, ਇਹ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਹੇ ਨੇ, ਤੇ ਇਹਨਾਂ ਨੂੰ ਇਹ ਗੱਲ ਮੰਨ ਕੇ ਸਮੁੱਚੀਆਂ ਰਾਜਸੀ ਪਾਰਟੀਆਂ ਨਾਲ ਇਕੱਠੇ ਹੋ ਕੇ ਪੰਜਾਬ ਦਾ ਪੱਖ ਜਿਹੜਾ ਕੇਂਦਰ ਦੇ ਸਾਹਮਣੇ ਅੱਜ ਰੱਖਣ ਦੀ ਲੋੜ ਆ।
ਮਤਲਬ ਇਹ ਨਾ ਸਮਝਣ ਵੀ ਕਿਸਾਨ ਲਾਵਾਰਸ ਨਾ, ਇਹ ਨਾ ਸਮਝਣ ਪੰਜਾਬ ਜਿਹੜਾ ਹੈ ਭੈ ਭੀਤ ਕਰਾ ਦਾਂਗੇ, ਪੁਲਿਸ ਦੀਆਂ ਧਾੜਾਂ ਭੇਜ ਕੇ, ਗੈਸ ਦੇ ਹੰਝੂ ਗੋਲੇ ਛੱਡ ਕੇ, ਰਬੜ ਦੀਆਂ ਗੋਲੀਆਂ ਚਲਾ ਕੇ ਪੰਜਾਬੀਆਂ ਨੂੰ ਡਰਾ ਲਾਂਗੇ। ਇਹ ਕਿਸੇ ਕੀਮਤ ਤੇ ਨਹੀਂ ਹੋਣਾ ਔਰ ਪੰਜਾਬ ਨੂੰ ਨਾ ਭੜਕਾਉਣ, ਪੰਜਾਬ ਦੇ ਜ਼ਖਮਾਂ ਤੇ ਨਾ ਲੂਣ ਛਿੜਕਣ, ਸ਼ਾਂਤ ਵਾਤਾਵਰਨ ਕਰਨ ਲਈ ਔਰ ਸਦਭਾਵਨਾ ਵਾਲਾ ਵਾਤਾਵਰਨ ਕਰਨ ਲਈ ਮੈਂ ਸਮਝਦਾ ਜਿਹੜੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਤੇ ਚਰਚਾ ਕਰਕੇ, ਉਹਨਾਂ ਦੇ ਹੱਲ ਕੱਢ ਕੇ, ਕੋਈ ਨਾ ਕੋਈ ਉਸਾਰੂ ਸੋਚ ਸਾਹਮਣੇ ਰੱਖ ਕੇ ਇਹ ਮਸਲੇ ਦਾ ਹੱਲ ਕੱਢਣ ਦੀ ਅੱਜ ਲੋੜ ਆ।
ਚੰਦੂਮਾਜਰਾ ਸਾਹਿਬ, ਕੈਪਟਨ ਦੀ ਚੁੱਪ ਨੂੰ ਕਿੱਦਾਂ ਦੇਖ ਰਹੇ ਹੋ?
ਕੈਪਟਨ।
ਕੈਪਟਨ ਦੀ ਚੁੱਪ ਨੂੰ ਕਿੱਦਾਂ ਦੇਖ ਰਹੇ ਹੋ ਵੀ ਕੈਪਟਨ ਕਿਉਂ ਨਹੀਂ ਕੋਈ ਬਿਆਨ ਦਾਗ ਰਹੇ?